ਸਤਿ ਸ਼੍ਰੀ ਅਕਾਲ ਸਾਥੀਓ, ਬੜੀ ਅਹਿਮ ਅਤੇ ਜ਼ਰੂਰੀ ਇੱਕ ਜਾਣਕਾਰੀ ਆਪ ਸਭ ਨਾਲ ਸਾਂਝੀ ਕਰਨੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੀਡੀਓ ਵੀਡੀਓ ਪੂਰੀ ਵੇਖਿਓ ਜੇ। ਭਾਰਤ ਸਰਕਾਰ ਦੇ ਗ੍ਰਹਿ ਮੰਤਰਾਲੇ ਵੱਲੋਂ ਇੱਕ ਆਦੇਸ਼ ਜਾਰੀ ਹੋਇਆ, ਜਿਹਦੇ ਤਹਿਤ ਦੇਸ਼ ਦੇ ਵਿੱਚ ਜਾਤੀ ਆਧਾਰਿਤ ਜਨਗਣਨਾ ਕੀਤੀ ਜਾ ਰਹੀ ਹੈ ਬਹੁਤ ਜਲਦ। ਜਨਗਣਨਾ ਮੰਤਰਾਲਾ ਜਿਹੜਾ ਗ੍ਰਹਿ ਮੰਤਰਾਲੇ ਦੇ ਅਧੀਨ ਹੀ ਆਉਂਦਾ। ਸੋ ਗ੍ਰਹਿ ਮੰਤਰਾਲੇ ਵੱਲੋਂ ਇਹ ਆਦੇਸ਼ ਜਾਰੀ ਹੋਇਆ ਕਿ ਬਹੁਤ ਛੇਤੀ ਜਾਤੀ ਆਧਾਰਿਤ ਜਨਗਣਨਾ ਜਿਹੜੀ ਆ ਉਹ ਕੀਤੀ ਜਾ ਰਹੀ ਆ। ਬੜੇ ਲੰਮੇ ਸਮੇਂ ਬਾਅਦ ਇਹ ਜਿਹੜੀ ਜਨਗਣਨਾ ਆ ਕੀਤੀ ਜਾ ਰਹੀ ਆ। ਸੋ ਮੇਰੀ ਪੰਜਾਬ ਦੇ ਖਾਸ ਕਰਕੇ ਮਜ਼੍ਹਬੀ ਸਿੱਖ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜਦੋਂ ਵੀ ਜਨਗਣਨਾ ਵਾਲੇ ਮੁਲਾਜ਼ਮ ਤੁਹਾਡੇ ਘਰਾਂ ਤੱਕ ਪਹੁੰਚ ਕਰਨਗੇ ਤੇ ਪੂਰੇ ਹੋਸ਼ੋ ਹਵਾਸ ਦੇ ਨਾਲ ਤੁਸੀਂ ਸਾਰੀ ਜਾਣਕਾਰੀ ਜਿਹੜੀ ਆ ਉਹ ਦੇਣੀ ਆ ਉਹਨਾਂ ਨੂੰ, ਤੇ ਜਦੋਂ ਤੁਹਾਡੀ ਜਾਤੀ ਪੁੱਛੀ ਜਾਊਗੀ ਤੇ ਬੜੇ ਧਿਆਨ ਨਾਲ ਮਜ਼੍ਹਬੀ ਸਿੱਖ ਲਿਖਵਾਉਣਾ ਆ। ਜਿੰਨੇ ਵੀ ਮਜ਼੍ਹਬੀ ਸਿੱਖ ਰੰਗਰੇਟੇ ਗੁਰੂ ਕੇ ਬੇਟੇ ਪੰਜਾਬ ਦੀ ਧਰਤੀ ਤੇ ਵਸਦੇ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਆ ਕਿ ਬੜੀ ਸੂਝ-ਬੂਝ ਦੇ ਨਾਲ, ਬੜੇ ਧਿਆਨ ਦੇ ਨਾਲ ਮਜ਼੍ਹਬੀ ਸਿੱਖ ਹੀ ਲਿਖਵਾਉਣਾ ਆ, ਕਿਉਂਕਿ ਬਹੁਤ ਵਾਰ, ਬੜੀ ਵਾਰ ਮੈਂ ਖੁਦ ਵੇਖਿਆ ਆ, ਸਾਨੂੰ ਐਸਸੀ ਕੈਟਾਗਰੀ ਦੇ ਵਿੱਚ ਆਉਣ ਕਰਕੇ ਜਾਤੀ ਸਰਟੀਫਿਕੇਟ ਇਸ਼ੂ ਹੁੰਦੇ ਨੇ। ਉਹਨਾਂ ਸਰਟੀਫਿਕੇਟਾਂ ਉੱਤੇ ਵੀ ਬਹੁਤ ਸਾਰੇ ਭੈਣ ਭਰਾਵਾਂ ਦੇ ਇਕੱਲਾ ਮਜ਼੍ਹਬੀ ਲਿਖਿਆ ਹੁੰਦਾ ਆ, ਤੇ ਕਈ ਵਾਰ ਜਿਹੜੇ ਮੁਲਾਜ਼ਮ ਨੇ, ਅਫਸਰ ਨੇ, ਉਹ ਹੀ ਧੱਕੇ ਨਾਲ ਇਕੱਲਾ ਮਜ਼੍ਹਬੀ ਲਿਖ ਦਿੰਦੇ ਨੇ। ਸੋ ਇਸ ਚੀਜ਼ ਦਾ ਖਾਸ ਧਿਆਨ ਰੱਖਿਆ ਜਾਵੇ ਕਿ ਕੇਵਲ ਅਤੇ ਕੇਵਲ ਜਿਹੜੇ ਰੰਗਰੇਟੇ ਸਿੰਘ ਨੇ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਨੂੰ ਆਪਣਾ ਵੱਡਾ ਵਡੇਰਾ ਮੰਨਦੇ ਨੇ, ਉਹਨਾਂ ਸਾਰੇ ਮਜ਼੍ਹਬੀ ਸਿੱਖ ਰੰਗਰੇਟਿਆਂ ਨੂੰ ਬੇਨਤੀ ਆ ਕਿ ਜਨਗਣਨਾ ਦੌਰਾਨ, ਜਾਤੀ ਆਧਾਰਿਤ ਜਨਗਣਨਾ ਦੌਰਾਨ ਧਿਆਨ ਰੱਖਿਓ, ਇਹ ਜਾਤੀ ਆਧਾਰਿਤ ਜਨਗਣਨਾ ਹੋ ਰਹੀ ਆ। ਜਾਤੀ ਆਧਾਰਿਤ ਜਨਗਣਨਾ ਦੌਰਾਨ ਕੇਵਲ ਮਜ਼੍ਹਬੀ ਸਿੱਖ ਹੀ ਲਿਖਵਾਉਣਾ ਹੈ, ਕਿਉਂਕਿ ਇਹ ਜਨਗਣਨਾ ਜਿਹੜੀ ਆ ਬਹੁਤ ਲੰਮੇ ਸਮੇਂ ਬਾਅਦ ਹੋ ਰਹੀ ਆ। ਇਹਦੇ ਨਾਲ ਸਾਨੂੰ ਪੰਜਾਬ ਦੇ ਵਿੱਚ ਸਾਡੀ ਕਿੰਨੀ ਪਾਪੂਲੇਸ਼ਨ ਆ, ਕਿੰਨੇ ਸਾਡੇ ਭੈਣ ਭਰਾ ਨੇ, ਕਿੰਨੀ ਸਾਡੀ ਆਬਾਦੀ ਆ ਮਜ਼੍ਹਬੀ ਸਿੱਖ ਰੰਗਰੇਟਿਆਂ ਦੀ, ਉਹ ਪਤਾ ਲੱਗ ਜੂਗਾ। ਤੇ ਦੂਜਾ ਸਾਨੂੰ ਟੋਟਲ ਸਾਡੀ ਜਿਹੜੀ ਵੋਟ ਪਰਸੈਂਟੇਜ ਆ ਉਹਦਾ ਵੀ ਪਤਾ ਲੱਗੂਗਾ, ਜਿਹਦੇ ਆਧਾਰ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਕੌਮ, ਸਾਡੀਆਂ ਜਿਹੜੀਆਂ ਜਥੇਬੰਦੀਆਂ ਨੇ, ਉਹ ਇੱਕ ਚੰਗੀ ਦਿਸ਼ਾ ਦੇ ਵੱਲ ਜਾ ਸਕਣਗੀਆਂ। ਸੋ ਮੇਰੇ ਕਹਿਣ ਦਾ ਮਤਲਬ ਆ ਕਿ ਬਹੁਤ ਧਿਆਨ ਦੇ ਨਾਲ ਮਜ਼੍ਹਬੀ ਸਿੱਖ ਹੀ ਲਿਖਵਾਉਣਾ ਆ। ਭਾਵੇਂ ਤੁਹਾਨੂੰ ਤੁਹਾਡੇ ਘਰ ਵਿੱਚ ਆਉਣ ਵਾਲੇ ਮੁਲਾਜ਼ਮ, ਅਫਸਰ ਜੋ ਮਰਜ਼ੀ ਕਹੀ ਜਾਣ, ਤੁਸੀਂ ਕੇਵਲ ਤੇ ਕੇਵਲ ਮਜ਼੍ਹਬੀ ਸਿੱਖ ਲਿਖਵਾਉਣਾ ਆ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਹਰ ਇੱਕ ਮਜ਼੍ਹਬੀ ਸਿੱਖ ਭੈਣ ਭਰਾ ਦੇ ਫੋਨ ਦੇ ਵਿੱਚ ਇਹ ਵੀਡੀਓ ਜਾਣੀ ਚਾਹੀਦੀ ਆ। ਸਾਰੇ ਮਜ਼੍ਹਬੀ ਸਿੰਘ ਰੰਗਰੇਟਿਆਂ ਦੇ ਘਰ ਦੇ ਵਿੱਚ ਇਹ ਵੀਡੀਓ ਜਾਣੀ ਚਾਹੀਦੀ ਆ ਤੇ ਸਾਰੇ ਹੀ ਭੈਣ ਭਰਾ ਧਿਆਨ ਦੇਣ। ਬਹੁਤ ਜਲਦ ਜਾਤੀ ਆਧਾਰਿਤ ਜਨਗਣਨਾ ਭਾਰਤ ਸਰਕਾਰ ਵੱਲੋਂ ਕਰਵਾਈ ਜਾ ਰਹੀ ਆ, ਜੋ ਕਿ ਬਹੁਤ ਵਧੀਆ ਉਪਰਾਲਾ ਆ। ਬੜੇ ਲੰਮੇ ਸਮੇਂ ਬਾਅਦ ਇਹ ਜਿਹੜੀ ਜਨਗਣਨਾ ਹੋ ਰਹੀ ਆ, ਸੋ ਧਿਆਨ ਦੇ ਨਾਲ ਮਜ਼੍ਹਬੀ ਸਿੱਖ ਹੀ ਲਿਖਵਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।